ਹਾਂਜੀ ਦੋਸਤੋ ਤੁਹਾਨੂੰ ਪਤਾ ਹੈ ਪਿਛਲੇ ਦਿਨੀ ਲਗਾਤਾਰ ਮੀਂਹ ਪੈਣ ਕਰਨਾ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ ਹੜ੍ਹਾਂ ਨੇ ਤਬਾਈ ਮਚਾਈ ਹੋਈ ਏ ਠੀਕ ਹੈ ਇੱਕ ਪਾਸੇ ਕੁਝ ਕੁ ਐਵੇਂ ਦੇ ਦੁਕਾਨਦਾਰ ਹੈਗੇ ਨੇ ਐਵੇਂ ਦੇ ਬੰਦੇ ਹੈਗੇ ਨੇ ਜਿਹੜੇ ਮੰਨ ਲਓ ਇਹਨੂੰ ਮੌਕਾ ਦੇਖ ਕੇ ਇਹਦੇ ਚੋਂ ਕਮਾਈ ਕਰ ਰਹੇ ਨੇ ਠੀਕ ਹੈ ਇਹਦਾ ਫਾਇਦਾ ਉਠਾ ਰਹੇ ਨੇ ਹੜ੍ਹਾਂਾਂ ਦਾ ਫਾਇਦਾ ਉਠਾ ਰਹੇ ਨੇ ਕੁਦਰਤੀ ਕਰੋਪੀ ਆਈ ਦਾ بارش aí ਦਾ ਫਾਇਦਾ ਉਠਾ ਰਹੇ ਨੇ ਜਿਹੜੀ ਤਰਪੈਲ ਤਰ ਪਹਿਲਾਂ ਨੇ ਜਿਹੜੀਆਂ ਉਹਨਾਂ ਦਾ ਡਬਲ ਰੇਟ ਕਰਕੇ ਵੇਚਿਆ ਜਾ ਰਿਹਾ ਹੈ ਛਤਰੀਆਂ ਨੇ ਜਿਹੜੀਆਂ ਉਹਨਾਂ ਨੂੰ ਮਹਿੰਗੇ ਭਾਅ ਦੇ ਵਿੱਚ ਵੇਚਿਆ ਜਾ ਰਿਹਾ ਹੈ ਜਿਹੜੇ ਰੇਨ ਕੋਟ ਨੇ ਉਹਨਾਂ ਨੂੰ ਮਹਿੰਗੇ ਭਾਅ ਦੇ ਵਿੱਚ ਵੇਚਿਆ ਜਾ ਰਿਹਾ ਮੇਰੇ ਭਰਾ ਮੇਰੇਓ ਕੁਝ ਨਹੀਂ ਨਾਲ ਜਾਣਾ ਆ ਚੀਜ਼ਾਂ ਨੂੰ ਛੱਡ ਦਿਓ ਠੀਕ ਹੈ ਉਹ ਵੀ ਬੰਦੇ ਨੇ ਜਿਹੜੇ ਬਾਹਰਲੇ ਦੇਸ਼ਾਂ ਤੋਂ ਆਪਣਾ ਕੰਮ ਕਾਰ ਛੱਡ ਕੇ ਪੰਜਾਬ ਦੇ ਵਿੱਚ ਮਦਦ ਕਰਨ ਵਾਸਤੇ ਆ ਗਏ ਨੇ ਉਹ ਵੀ ਬੰਦੇ ਨੇ ਆਪਣੇ ਭਰਾ ਜਿਹੜੇ ਬਾਹਰਲੇ ਵਿਦੇਸ਼ਾਂ ਦੇ ਵਿੱਚੋਂ ਆਪਣਾ ਪੈਸਾ ਭੇਜ-ਭੇਜ ਕੇ ਆਪਣਾ ਯੋਗਦਾਨ ਪਾ ਰਹੇ ਨੇ ਇੱਥੇ ਹੜ੍ਹਾਂ ਦੇ ਵਿੱਚ ਸੇਵਾ ਕਰਨ ਵਾਸਤੇ ਠੀਕ ਹੈ ਤੇ ਉਹ ਵੀ ਆਪਣਾ ਸਾਰਾ ਪੰਜਾਬ ਲੱਗਿਆ ਪਿਆ ਜਿਹੜੇ ਭਰਾਵਾਂ ਦੇ ਮੰਨ ਲਓ ਜਿਹੜੇ ਏਰੀਆ ਦੇ ਵਿੱਚ ਹੜ੍ਹ ਆ ਗਏ ਨੇ ਸਾਰਾ ਪੰਜਾਬ ਲੱਗਾ ਪਿਆ ਉਹਨਾਂ ਨੂੰ ਬਚਾਉਣ ਵਾਸਤੇ ਕੋਈ ਮੰਨ ਲਓ ਉਹਨਾਂ ਤੱਕ ਲੰਗਰ ਲੈ ਕੇ ਜਾਂਦਾ ਹੈ ਕੋਈ ਲੀਡਾ ਲੈ ਕੇ ਜਾਂਦਾ ਕੋਈ ਮੱਛਰਦਾਨੀ ਕੋਈ ਕਪੜਾ ਤੇ ਪਰ ਭਰਾ ਮੇਰੇ ਉਹ ਜਿਹੜੀਆਂ ਆ ਆਪਾਂ ਨੂੰ ਖਬਰ ਸੁਣਨ ਨੂੰ ਮਿਲਦੀ ਨਾ ਅੱਜ ਜਿਹੜੀਆਂ ਘਰੇਲੂ ਚੀਜ਼ਾਂ ਦੀ ਲੋੜ ਹੈ ਜਿਆਦਾ ਐਮਰਜੈਂਸੀ ਜਿਹੜੀਆਂ ਚੀਜ਼ਾਂ ਦੀ ਲੋੜ ਹੈ ਉਹ ਮਹਿੰਗੀਆਂ ਹੋ ਰਹੀਆਂ ਨੇ ਇਹ ਬਹੁਤ ਦੁੱਖ ਦੀ ਗੱਲ ਹੈ ਠੀਕ ਹੈ ਸਾਰੇ ਮਾੜੇ ਨਹੀਂ ਹੁੰਦੇ ਸਾਰਿਆਂ ਨੂੰ ਮਾੜਾ ਕਹਿੰਦੇ ਨਹੀਂ ਆਪਾਂ ਤੇ ਪਰ ਬੰਦੇ ਕੁਝ ਕੁ ਜਿਹੜੇ ਮਾੜੇ ਹੁੰਦੇ ਨੇ ਉਹ ਤਬਾ ਦੂਜਿਆਂ ਦੇ ਵੀ ਨਾਲ ਲੱਗਦਾ ਤੇ ਕਮਾਈਆਂ ਕਰਕੇ ਕਿਤੇ ਨਹੀਂ ਕਮਾਈਆਂ ਚਲੀਆਂ ਜਾਂਦੀਆਂ ਰਹਿ ਸਾਰਾ ਕੁਝ ਇੱਥੇ ਹੀ ਜਾਣਾ ਤੇ ਕੁਝ ਨਾ ਕੁਝ ਆਪਣਾ ਵੀ ਮੇਰੇ ਭਰਾ ਯੋਗਦਾਨ ਪਾ ਲੋ ਜੇ ਪਾ ਸਕਦੇ ਜੇ ਇਸ ਔਖੀ ਘੜੀ ਦੇ ਵਿੱਚ ਤੁਸੀਂ ਵੀ ਆਪਣਾ ਯੋਗਦਾਨ ਪਾ ਲਓ ਤੁਹਾਨੂੰ ਤਾਂ ਚਾਹੀਦਾ ਸੀ ਆਪਣੀ ਕਮਾਈ ਛੱਡ ਕੇ ਜੋ ਲਗਤ ਰੇਟ ਆਈ ਏ ਉਹਦੇ ਤੇ ਚੀਜ਼ ਤੁਸੀਂ ਤਾਂ ਪਤੰਦਰ ਦੇ ਉਹ ਮੌਕਾ ਦੇਖ ਲਿਆ ਵੀ ਲੋਕਾਂ ਨੂੰ ਮਜਬੂਰੀ ਏ ਲੋਕਾਂ ਨੂੰ ਐਮਰਜੈਂਸੀ ਏ ਚੀਜ਼ ਲੈਣੀ ਲੈਣੀ ਏ ਤੇ ਤੁਸੀਂ ਤਾਂ ਉਹ ਮੌਕੇ ਦਾ ਫਾਇਦਾ ਠਾਰਾ ਜੇ ਤੇ ਇਹ ਕੰਮ ਨਹੀਂ ਕਰੀਦਾ ਹੁੰਦਾ ਐਵੇਂ ਦੀਆਂ ਕਮਾਈਆਂ ਕੀਤੀਆਂ ਨਾਲ ਨਹੀਂ ਨਿਪਧੀਆਂ ਨਾਲ ਨਾਲ ਜਾਣੀਆਂ ਨੇ ਠੀਕ ਏ ਆਪਣੇ ਭਰਾਵਾਂ ਦਾ ਸਾਥ ਦਿਓ ਜਿੰਨਾ ਦੇ ਸਕਦੇ ਜੇ ਜਿੰਨੀ ਵੀ ਮਦਦ ਕਰ ਸਕਦੇ ਜੇ ਜਿਹੜੇ ਵੀ ਮੰਨ ਲਓ ਇਹ ਮੁਸੀਬਤ ਚ ਹੜਾਂ ਦੀ ਮੁਸੀਬਤ ਚ ਫਸੇ ਨੇ ਉਹਨਾਂ ਦਾ ਸਾਥ ਦਿਓ ਜਿੰਨਾ ਹੋ ਸਕਦਾ ਜਿਹੜੇ ਭਰਾ ਆਪਣੀ ਗੱਲ ਨਾਲ ਸਹਿਮਤ ਹੋਏ ਵੀਰੇ ਭਰਾ ਵੀਡੀਓ ਨੂੰ ਵੱਧ ਵੱਧ ਸ਼ੇਅਰ ਕਰਕੇ ਜਰੂਰ ਅੱਗੇ ਭੇਜ ਦਿਓ ਤਾਂ ਜੋ ਐਵੇਂ ਦੇ ਜਿਹੜੇ ਬੰਦੇ ਕੁਝ ਕੁ ਐਵੇਂ ਦੇ ਬੰਦੇ ਜਿਹੜੇ ਮੰਨ ਲਓ ਇਹ ਮੌਕੇ ਦਾ ਫਾਇਦਾ ਠਾਰ ਰਹੇ ਨੇ ਮੌਕੇ ਤੇ ਆਪਣੀ ਮੋਟੀ ਕਮਾਈ ਕਰ ਰਹੇ ਨੇ ਉਹਨਾਂ ਤੱਕ ਜਰੂਰ ਪਹੁੰਚ